ਮੈਂ ਧੰਨਵਾਦੀ ਹਾਂ ਵੀ ਇਹਨਾਂ ਲੋਕਾਂ ਨੇ ਮੈਨੂੰ ਇਸ ਕਾਬਲ ਕਰਤਾ। ਅੱਜ ਪ੍ਰਭਾਤ ਸਿੰਘ ਵਾਲੇ ਤੋਂ ਜਿਹੜੇ ਸਾਡੇ ਬਾਬਾ ਦੀਪ ਸਿੰਘ ਜੀ ਦੇ ਅ, ਦਰਬਾਰ ਨੂੰ, ਗੁਰਦੁਆਰਾ ਸਾਹਿਬ ਨੂੰ ਇੱਕ ਸੜਕ ਆਉਂਦੀ ਸੀ, ਮੰਗ ਸੀ ਇਹਨਾਂ ਦੀ, ਜਦੋਂ ਮੈਂ ਵੋਟਾਂ ਮੰਗਣ ਆਇਆ ਸੀ ਵੀ ਸਾਡੀ ਸੜਕ ਜ਼ਰੂਰ ਬਣਾਈ ਜਾਵੇ। ਸੋ ਅੱਜ ਇਹਨਾਂ ਦੇ ਆਸ਼ੀਰਵਾਦ ਸਦਕਾ ਉਹ ਪੂਰੀ ਹੋ ਗਈ ਹੈ। ਬੜੀ ਖੁਸ਼ੀ ਹੁੰਦੀ ਜਿਹੜੇ ਜਿਹੜੇ ਪਿੰਡਾਂ ਦੀ ਮੰਗ ਪੂਰੀ ਹੋ ਜੇ। ਸੋ ਅ, ਇਸ ਪਿੰਡ 'ਚ ਅਸੀਂ ਦੋ ਸੜਕਾਂ ਹੋਰ ਬਣਾਈਆਂ, ਜਿਹੜੀ ਬਹੁਤ ਜ਼ਰੂਰੀ ਮੰਗ ਸੀ, ਉਹ ਵੀ ਅੱਜ ਉਹਦਾ ਉਦਘਾਟਨ ਹੈ। ਇਸੇ ਤਰ੍ਹਾਂ ਇਸ ਤੋਂ ਬਾਅਦ ਘੁਬਾਈ ਪਿੰਡ ਜਾਣਾ, ਜਿਹੜੇ ਵੱਡੇ ਵੱਡੇ ਸਿਆਸਤਦਾਨਾਂ ਦਾ, ਜਿਨ੍ਹਾਂ ਨੇ ਬੜੇ ਸਾਲ ਪੱਚੀ ਪੱਚੀ ਸਾਲ ਰਾਜ ਕੀਤਾ, ਉਹਨਾਂ ਦੇ ਪਿੰਡ ਸੀਵਰੇਜ ਔਰ ਦਾਣਾ ਮੰਡੀ ਦੇ ਵਿੱਚ ਸ਼ੈੱਡ ਦਾ ਇੱਕ ਅ, ਉਦਘਾਟਨ ਕਰਨਾ ਹੈ। ਸੋ ਇਸੇ ਤਰ੍ਹਾਂ ਡੇਲੀ ਡੇਲੀ ਕੋਈ ਨਾ ਕੋਈ ਉਸ ਪਰਮਾਤਮਾ ਦੀ ਕਿਰਪਾ ਜਾਂ ਮਾਨ ਸਾਹਿਬ ਦੀ ਕਿਰਪਾ, ਪੰਜਾਬ ਸਰਕਾਰ ਦੀ, ਇਹਨਾਂ ਲੋਕਾਂ ਦੀ ਕਿਰਪਾ ਸਦਕਾ ਕੰਮ ਕਰਨ ਲੱਗੇ। ਇਹ ਕੋਸ਼ਿਸ਼।
ਕਿੰਨੇ ਲੱਖ ਰੁਪਏ ਦੀ ਲਾਗਤ ਨਾਲ ਇਸ ਜਿਹੜੇ ਨੇਪਰੇ ਚੜ੍ਹਿਆ ਜੀ?
ਇਹ ਤਕਰੀਬਨ ਛੇ ਸਾਢੇ ਛੇ ਲੱਖ ਨਾਲ ਇਹ ਸੜਕ ਬਣੀ ਹੈ।
ਜੀ।
ਇਸੇ ਤਰ੍ਹਾਂ ਪਿੰਡ 'ਚ ਹੋਰ ਉਹ ਵੀ ਤਕਰੀਬਨ ਤਕਰੀਬਨ ਵੀਹ ਲੱਖ ਦਾ ਟੋਟਲ ਪ੍ਰੋਜੈਕਟ ਹੈ ਸੜਕ।
ਜੀ, ਧੰਨਵਾਦ।